ਰੱਖੋ ਤੁਸੀਂ, ਹੌਸਲਾ ਰੱਖੋ ਤੁਸੀਂ, ਲੇਕਿਨ
ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਮੇਰੇ ਮੁੰਡੇ ਦਾ ਇੰਨਾ ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਰਿਹਾ, ਮੈਂ ਵੀਡੀਓ ਵੀ ਨਹੀਂ ਦੇਖੀ ਉਹਦੀ।
ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ ਰਿਹਾ?
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਆਪਣੇ ਪਰਿਵਾਰ ਦੇ ਲਈ ਮੀਡੀਆ ਸਾਹਮਣੇ ਰੋਣ ਲੱਗ ਪਿਆ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ। ਦਰਅਸਲ ਤਸਵੀਰਾਂ ਦੇ ਵਿੱਚ ਜਿਹੜਾ ਇਹ ਪੁਲਿਸ ਵਾਲਾ ਤੁਸੀਂ ਦੇਖ ਰਹੇ ਹੋ, ਇਸ ਦੇ ਘਰ ਦੇ ਵਿੱਚ ਵੜ ਕੇ ਦਸ ਤੋਂ ਪੰਦਰਾਂ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤੇ ਇਸ ਦੇ ਮੁੰਡਿਆਂ ਦੀ ਨੌਜਵਾਨਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਵੀ ਕੀਤੀ ਤੇ ਨਾਲ ਹੀ ਇਸ ਦੀਆਂ ਦੋ ਨੋਹਾਂ ਨੇ ਜੋ ਕਿ ਪ੍ਰੈਗਨੈਂਟ ਨੇ, ਉਹਨਾਂ ਦੇ ਢਿੱਡ ਦੇ ਵਿੱਚ ਲੱਤਾਂ ਵੀ ਮਾਰੀਆਂ ਨੌਜਵਾਨਾਂ ਦੇ ਵੱਲੋਂ। ਤਾਂ ਜਿਸ ਤੋਂ ਬਾਅਦ ਹੁਣ ਜਦੋਂ ਇਸਨੇ ਸਾਰੀ ਘਟਨਾ ਮੀਡੀਆ ਸਾਹਮਣੇ ਦੱਸੀ ਤਾਂ ਰੋਣ ਲੱਗ ਪਿਆ, ਕਿਉਂਕਿ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਆਪਣੇ ਹੀ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਤੜਫ ਰਿਹਾ ਹੈ, ਭਟਕ ਰਿਹਾ ਹੈ। ਤਾਂ ਜਿਸ ਤੋਂ ਬਾਅਦ ਇਸ ਦੀ ਕੋਈ ਵੀ ਹਾਲੇ ਤੱਕ ਸੁਣਵਾਈ ਨਹੀਂ ਹੋਈ, ਤਾਂ ਅੱਜ ਮੀਡੀਆ ਸਾਹਮਣੇ ਆ ਕੇ ਰੋਣ ਲੱਗ ਪਿਆ ਕਿ ਕਿਸ ਤਰ੍ਹਾਂ ਦਸ ਤੋਂ ਪੰਦਰਾਂ ਨੌਜਵਾਨਾਂ ਨੇ ਘਰ ਦੇ ਵਿੱਚ ਵੜ ਕੇ ਉਸ ਦੇ ਬੱਚਿਆਂ ਦੀ ਤੇ ਉਸ ਦੀਆਂ ਨੌਹਾਂ ਦੀ ਕੁੱਟਮਾਰ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਕੋਈ ਬੰਦੇ ਉਹ ਕੋਈ ਬੰਦੇ ਅਪਰੋਚ ਵਾਲੇ ਨੇ ਜਾਂ ਕਿਵੇਂ?
ਮੁਲਾਜ਼ਮ ਹੋ ਕੇ
ਬਰੋਚ ਵਾਲੇ ਸਾਬਕਾ ਸਰਪੰਚ ਸੀ ਜੀ ਉਹਦਾ ਡੈਡੀ। ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੀਤੀਆਂ, ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਹਨੂੰ ਕੋ ਕਰਨਾ, ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਕੀਤਾ ਜਾਵੇ। ਇਹ ਤਾਂ ਚੱਲ ਬਿਆਨਬਾਜ਼ੀ ਤੇ ਹੋਈ ਜਾਣੀ ਆ, ਮਹਿਕਮੇ 'ਚ ਹੋਈ ਜਾਣੀ ਆ, ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ, ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਹਾਂ ਕੀ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਅੱਠ ਸਾਢੇ ਅੱਠ ਵਜੇ ਦੀ ਗੱਲ ਆ, ਸਾਢੇ ਅੱਠ ਵਜੇ।
ਲੜਾਈ ਦਾ ਕਾਰਨ ਕੀ ਸੀ ਬਾਈ ਜੀ? ਕਿਉਂ
ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ। ਮੇਰੇ ਘਰਦਿਆਂ ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਆ।
ਤੁਹਾਡੇ ਪਰਿਵਾਰ ਨੂੰ?
ਉਸਨੇ ਉਹਨਾਂ ਉਸੇ ਬੰਦੇ ਹਰਦੀਪ ਸਿੰਘ ਸਨ of Prem Singh, ਉਹਨੇ ਫੋਨ ਕਰਿਆ, ਦਾਰੂ ਪੀਤੀ ਵੀ ਸੀ ਉਹਦੀ। ਉਹਨੇ ਫੋਨ ਇਹ ਕੀਤਾ, ਕਹਿੰਦਾ ਵੀ ਮੈਨੂੰ ਕੁੱਟਿਆ। ਦੱਸੋ ਵੀ ਜਨਾਨੀਆਂ ਕੀ ਕੁੱਟਦੀਆਂ?
ਪਹਿਲਾਂ ਵੀ ਲੜਾਈ ਸੀ ਬਾਈ?
ਹਾਂਜੀ,
ਪਹਿਲਾਂ ਵੀ ਲੜਾਈਆਂ ਹੋਈਆਂ ਪਹਿਲਾਂ?
ਪਹਿਲਾਂ ਵੀ ਕੋਈ ਲਾਗ ਡਾਟ ਸੀ?
ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਸੀ ਇਹ, ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਵੀ ਤੈਨੂੰ ਡਿਊਟੀ ਤੋਂ ਲਗਾ ਦਿਆਂ। ਜਿਹੜਾ ਡੀਆਈਜੀ ਦਫ਼ਤਰ ਲੱਗਿਆ ਵਾ ਤਰਸੇਮ ਸਿੰਘ, ਇਹ ਇੱਕ ਇਹੋ ਜਿਹਾ ਕਦੇ ਆਪਣੇ ਆਪ ਨੂੰ ਥਾਣੇਦਾਰ ਦੱਸਦਾ, ਕਦੇ ਖੁਦ ਹੈ ਵਾਟਰ ਕੈਰੀਅਰ ਹੈ। ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਉਤਰਵਾਇਆ ਜਾਵੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਇਹ ਹੈ ਜੀ, ਦੇਖ ਲਓ ਤੁਸੀਂ ਆਪਣੀ ਫੋਟੋ 'ਚ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ। ਕੰਧ ਨਾਲ ਇਧਰ।
ਹੌਸਲਾ ਰੱਖੋ ਤੁਸੀਂ, ਲੇਕਿਨ।
ਬਾਈ ਜੀ, ਮੁਲਾਜ਼ਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋਣ ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ,
ਕੀ ਨਾਮ?
ਦੇਖੋ, ਮੇਰੇ ਮੁੰਡੇ ਦਾ ਇੰਨਾ ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਰਿਹਾ, ਮੈਂ ਵੀਡੀਓ ਵੀ ਨਹੀਂ ਦੇਖੀ ਉਹਦੀ।
ਤਾਂ ਕਿਵੇਂ ਦੇਖਦੇ ਹੋ? ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ ਰਿਹਾ?
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਨਹੀਂ, ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ?
ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਐਤਵਾਰ ਇਹ ਨਹੀਂ ਇੱਧਰੋਂ ਕੋਈ ਆਈ ਗਈ ਤੇਰੇ ਮੈਨੂੰ ਹਸਪਤਾਲ ਵਾਲੇ, ਮੈਂ ਕਿਹੜੇ ਹਿਸਾਬ ਨਾਲ ਕਰਾਂ? ਇੱਕ ਮੁਲਾਜ਼ਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ, ਐਸਐਚਓ ਕੋਈ ਉਹ ਨਹੀਂ ਕਰ ਰਿਹਾ ਹੈਗਾ। ਮਤਲਬ ਰਸਤਾ ਤਾਂ ਇਹ ਹੈ ਜੀ, ਮੇਰੀ ਕਾਰਵਾਈ ਹੋਣੀ ਚਾਹੀਦੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਕਾਰਵਾਈ ਹੋਣੀ ਚਾਹੀਦੀ, ਕਿਉਂ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ, ਤੁਸੀਂ ਫੋਟੋ 'ਚ ਦੇਖ ਸਕਦੇ ਆ।
ਰਸਤਾ ਕੀ ਦੇਖਦੇ ਹੋਗੇ ਫਿਰ ਹੁਣ? ਹੁਣ ਜਿਹੜੀਆਂ ਤੁਹਾਡੀਆਂ ਨੂੰਹਾਂ ਦੀ ਗੱਲ ਕਰ ਰਹੇ ਹੋ, ਪ੍ਰੈਗਨੈਂਟ ਸੀ, ਲੱਤਾਂ ਮਾਰੀਆਂ, ਉਹਨਾਂ ਦੇ ਹਾਲਾਤ ਕੀ?
ਹਾਂਜੀ, ਉਹਨਾਂ ਦੇ ਦਰਦ ਪੇਨ ਹੁੰਦੀ, ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ।
ਹਾਲੇ ਤੱਕ ਅਲਟਰਾਸਾਊਂਡ
ਤੁਸੀਂ ਪ੍ਰਾਈਵੇਟ
ਉਹਨਾਂ ਨੂੰ ਫੋਨ ਜਾ ਨਹੀਂ ਰਹੇ।
ਕਿਉਂ ਇੱਥੇ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਜਾਂ ਇਲਾਜ ਕਰ ਨਹੀਂ ਰਹੇ?
ਇਲਾਜ ਹੋਣ ਨਹੀਂ, ਜਿਹੜਾ ਰਾਜਪੁਰੇ ਨੇ ਇਲਾਜ ਹੋਣ ਦਿੱਤਾ, ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਪ੍ਰੋ ਜਿਹੜੀ ਡਾਕਟਰ ਛੁੱਟੀ ਚਲੀ ਗਈ।
ਬਈ ਇਹ ਸ਼ੈ ਕਿਹਦੀ ਮੰਨਦੇ ਹੋਗੇ? ਕੋਈ ਪੋਲੀਟੀਕਲ ਪਾਰਟੀ ਕੋਈ ਦਾ ਨਾਮ ਲੈਣਾ ਚਾਹੋ, ਕੌਣ ਕੌਣ ਪਾ- ਸ਼ੈ?
ਪੋਲੀਟੀਕਲ ਦਾ ਪੋਲੀਟੀਕਲ ਦਾ ਤਾਂ ਜੀ ਕਹਿ ਸਕਦੇ ਹਾਂ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ, ਕਿਤੇ ਵੀ ਹੋ ਸਕਦੀਆਂ ਸਾਰੀ।
ਨਹੀਂ, ਕਿਹੜੀ ਪਾਰਟੀ ਦੀ ਸ਼ੈ ਮੰਨਦੇ ਹੋਗੇ ਹੁਣ ਆਪ?
ਪਾਰਟੀ ਦਾ ਹੁਣ ਕੀ ਕਹਿ ਸਕਦੇ ਹਾਂ, ਹੁਣ ਪਹਿਲਾਂ ਕਾਂਗਰਸ ਵੀ ਰਿਹਾ,
ਨਹੀਂ, ਤੁਸੀਂ ਜਿਹਦਾ ਸੰ- ਸਰਪੰਚ ਵੱਲੋਂ ਕਿਹੜੀ ਪਾਰਟੀ ਦਾ ਹੈ ਜੀ?
ਇਹ ਕਦੇ ਕਾਂਗਰਸ ਦਾ ਵੀ, ਕਦੇ ਇਹਦਾ ਵੀ ਆ, ਉਹ ਤੇਰਾ ਉੱਪਰ ਆ ਜੀ, ਉਹਦਾ ਕਦੇ ਕਿਤੇ ਦਲ ਬਦਲ ਜਾਂਦਾ, ਕਦੇ ਕਿੱਧਰੇ ਦਲ ਬਦਲ ਜਾਂਦਾ।
ਦਲ ਬਦਲੂ ਹੈ ਜੀ।
ਬਸ ਠੀਕ ਹੈ, ਠੀਕ ਹੈ।
ਠੀਕ ਹੈ,
ਆਪਣਾ ਪੱਖ ਮਤਲਬ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਇਹ।
ਠੀਕ ਹੈ ਜੀ।
ਠੀਕ ਹੈ।